ਇੱਧਰ ਆ ਗਿਆ ਪਾਕਿਸਤਾਨ।
ਗੋਬਿੰਦਗੜ੍ਹ ਤੇਈ ਕਿਲੋਮੀਟਰ, ਅੰਮ੍ਰਿਤਸਰ ਸਤੱਤਰ ਕਿਲੋਮੀਟਰ
ਅੱਛਾ।
ਤੇ ਅੱਗੇ ਕੀ ਆ ਗਿਆ? ਗੁਰਦਾਸਪੁਰ ਅਠਵੰਜਾ ਕਿਲੋਮੀਟਰ।
ਅੱਛਾ, ਕਿਲੋ।
ਏਸੀ ਬੰਦ ਕਰ ਦਵਾਂ?
ਆਹ ਆਹ ਫਿਰ ਗਰਮੀ ਲੱਗਣੀ, ਫਿਰ ਤਾਂ ਭਿੱਜ ਜਾਣਾ।
ਹੈਂ? ਇੱਥੋਂ ਬੰਦ ਕਰਦੇ ਕਿ ਗਾਂਹ ਬੰਦ ਕਰੀਏ?
ਹਾਂ, ਗਾਹਾਂ ਕਰੀ ਬੰਦ ਹੋਣ ਲੱਗ।
ਹੈਂ?
ਹਾਂ, ਹਾਂ, ਬੰਦ ਕਰੀ, ਗਰਮੀ
ਗਾਂਹ ਤੋਂ ਬੰਦ ਕਰਾਂ?
ਗਾਹਾਂ ਕਰ।
ਮੈਂ ਕਿਹਾ ਫਿਰ ਯਕਦਮ ਬਾਹਰ ਨਿਕਲਣਾ, ਫਿਰ ਨਾ ਗਰਮ ਸਰਦ ਹੋ ਜਾਂਦੀ ਆ।
ਆ ਫਿਰ ਐ ਐ ਐ ਐ ਐ ਪੜਾਂਗੇ ਨਾ।
ਉਹ ਰੋਕ ਲਾ, ਤਸੱਲੀ ਰੱਖੀ ਦੀ ਹੁੰਦੀ ਆ। ਦੋ ਜੱਗ ਹੋ ਗਿਆ ਭਲਾ, ਇੱਕ ਪਾਸੇ ਦਿਲ, ਇੱਕ ਪਾਸੇ ਜਾਨ ਰਖਾਂ। ਰੋਡ ਬਣਦਾ ਲੱਗਦਾ ਮੈਨੂੰ ਇੱਥੇ।
ਹਾਂ।
ਆਹ ਰੋਡ ਬਣਦਾ ਪਿਆ।
ਆਹ ਦੇਖ ਵੀ ਕਹਿੰਦੀ ਆ।
ਆਹ ਟਾਂਡੇ ਦਾ ਸਰਕਾਰੀ ਹਸਪੀਟਲ ਆ ਗਿਆ ਆਹ ਵਾਲਾ,
ਕਿਹੜਾ? ਅੱਛਾ।
ਤੇ ਆਹ ਆ ਗਿਆ ਥਾਣਾ।
ਆਹ।
ਯੈਸ, ਟਾਂਡਾ।
ਮੈਂ ਕਿਹਾ ਮੈਂ ਕਿਹਾ ਵੀ ਖਾਲੀ ਸਕੂਲ ਨਹੀਂ ਨਾ ਦਵਾਈ ਦਾ ਜਾਂ ਮੈਨੂੰ ਚੁੰਨੀ ਸਵਾਰਨੀ ਪੈਣੀ ਭਾਈ।
ਚਲੋ ਵੀ ਰਾਣੀ ਸੁੰਦਰਾ ਮੁੜ ਗਿਆ ਇੱਧਰ ਨੂੰ।
ਰਾਤ ਮੇਰਾ ਮੁੜ ਜਾ ਤੇ ਮੋਰ ਆ ਗਿਆ ਸੀ ਮੰਡੇ। ਫਿਰ ਮੈਨੂੰ ਚੁੰਨੀ ਤੇ ਨਹੀਂ ਸਵਾਰ ਲੈਂਦੇ ਭਰਾਵੋ। ਆ ਖੋਲ ਮੈਂ, ਆ ਖੋਲ ਮੈਂ ਜਾਂਦਾ ਹੂੰ ਖੋਲ।
ਤੁਸੀਂ ਸਵਾਰ ਲਓ ਭਰਾਵਾ। ਜਿੰਦਾ ਨਹੀਂ, ਸੀਟ ਬੈਲਟ ਕਹਿੰਦੇ ਇਹਨੂੰ ਜਿੰਦਾ।
ਆਹੋ। ਮੈਨੂੰ ਪਤਾ ਸੀ ਬਾਅਦ ਕੇ ਮੈਂ ਜਾਂਦੀ ਹੈ।
ਹਾਂ, ਇੱਕ ਪਾਸੇ ਪਾਸੇ ਜਾਨ। ਆ ਗਈ ਜੀ ਸ਼ਿਮਲਾ ਪਹਾੜੀ, ਸ਼ਿਮਲਾ ਪਹਾੜੀ ਆਹ ਵਾਲੀ।
ਹੈਂ? ਕਿਹੜੀ? ਅੱਛਾ।
ਜਿੱਥੇ ਆਉਂਦੇ ਹੁੰਦੇ ਸ਼ਾਮ ਨੂੰ ਟਹਿਲਣ,
ਅੱਛਾ, ਆਹ ਜਿੱਥੇ ਗੱਡੀਆਂ ਖੜੀਆਂ।
ਹਰਨੀ ਨਹੀਂ ਖੱਟਣਾ ਦਿੰਦੀਆਂ ਤਾਂ ਝੂਲੇ ਝਾਲੇ ਲੱਗੇ ਹੁੰਦੇ।
ਅੱਛਾ ਅੱਛਾ ਅੱਛਾ।
ਇਹਨੂੰ ਬੋਲਦੇ ਸ਼ਿਮਲਾ ਪਹਾੜੀ।
ਸ਼ਿਮਲਾ ਪਹਾੜੀ।
ਉਹ ਵੀ ਆਇਆ ਸੰਗੀਆਂ।
ਇਹਦੇ ਹੌਰਨ ਮੰਮਾ ਗੱਡੀ ਦੇ ਚੇਂਜ ਕਰਨੇ ਆਪਾਂ।
ਹਾਂ।
ਜਿਹੜੇ ਮੈਂ ਪਹਿਲੇ ਲਾਏ ਸੀ ਨਾ ਉਹ ਰੂਟ ਦੇ, ਉਹ ਉਹ ਲਾ ਦੇਣੇ ਇਹਨੂੰ।
ਹਾਂ, ਉਹੀ ਥੱਲੇ ਤੇ।
ਜਿਹੜੇ ਮੋਟਰਸਾਈਕਲ ਲਾਏ ਸੀਗੇ ਟਾਂ ਟਾਂ ਪਾਂ ਪਾਂ, ਉਹ ਵੱਡੇ ਆ। ਚਲੋ ਉਹਦੇ ਤੇ ਚਲਾਨ ਆ ਨਾ ਮੋਟਰਸਾਈਕਲ ਦੇ ਉੱਤੇ, ਇੱਥੇ ਥੋੜੇ ਚਲਾਨ ਹੈਗਾ, ਇਹਦੇ ਚੱਲ ਜਾਣੇ।
ਚੱਲ ਸਮਾਨ ਇੱਧਰ ਦਾ ਆ, ਸਮਾਨ ਚੱਕੀਏ ਹੁਣ, ਉਹਦਾ ਰੱਖ ਲਈਏ।
ਲੈ ਵੀ ਆ ਗਿਆ ਘਰ ਇਹਨਾਂ ਦਾ।
ਉਹ ਆ ਪਿੱਛੇ ਸਮਾਨ ਤਾਂ ਚੱਕੀਏ।
ਪਾਸੇ ਜਾਨ ਰੱਖਾਂਗਾ ਮੈਂ ਕਿੰਨਾ ਤੈਨੂੰ ਕਰਦਾ ਪਿਆਰ ਜਦੋਂ ਦੱਸਾਂਗਾ। ਆ ਲਓ ਜੀ, ਸਰਕਾਰੀ ਐਲੀਮੈਂਟਰੀ ਸਕੂਲ ਟਾਂਡਾ, ਲੜਕੀਆਂ ਦਾ।
ਆਹੋ ਆਹੋ।
ਆਹ ਦੇ ਖੜੀ ਭਿੰਡੀ ਪਹਿਲੇ ਮੋਰੇ, ਆਹ ਦੇ ਭਿੰਡੀ ਖੜੀ, ਉਹ ਦੇ ਭਿੰਡੀ ਖੜੀ।
ਗਾਹਾਂ ਲੈ ਜਾ, ਗਾਹਾਂ ਲੈ ਜਾ। ਆਹੋ ਆਹੋ, ਚੱਲ ਆ ਜਾ।
ਇੱਥੇ ਲਾ ਦਿੰਦੇ ਨੇ।
ਓਏ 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 ਓਏ, ਲਿਆ ਚੱਕ ਆ ਪਿੱਛੇ ਪਿੱਛੇ ਚੱਕ।
ਆਹ ਦੇ ਮੇਰਾ ਪੁੱਤ ਖੜਾ।
ਬਸ ਕੋਈ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ,
ਦੌੜਿਆ।
ਆ ਜਾ, ਦੌੜਿਆ।
ਆਹ ਦੇ ਮੇਰਾ ਪੁੱਤ ਆ ਗਿਆ।